ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z news. ਗੱਲ ਕਰੀਏ, ਨਸ਼ੇ ਦਾ ਵਪਾਰ ਪੰਜਾਬ ਦੇ ਵਿੱਚ ਆਏ ਦਿਨ ਵੱਧਦਾ ਜਾ ਰਿਹਾ ਹੈ ਤੇ ਸਰਕਾਰਾਂ ਬਸ ਕਹਿ ਦਿੰਦੀਆਂ ਅਸੀਂ ਨਸ਼ਾ ਰੋਕਾਂਗੇ। ਅੱਜ ਨਸ਼ੇ ਨੂੰ ਲੈ ਕੇ ਇੱਕ ਬਹੁਤ ਵੱਡੀ ਪਹਿਲ ਕਦਮੀ ਪੁਲਿਸ ਵੱਲੋਂ ਚੱਕੀ ਗਈ ਹੈ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਸੈਂਸੀ ਮਹੱਲਾ, ਜੋ ਕਿ ਟਰਾਂਸਪੋਰਟ ਨਗਰ ਦੇ ਅੰਦਰ ਪੈਂਦਾ ਹੈ, ਉੱਥੇ ਰੇਡ ਹੋਈ ਹੈ ਪੁਲਿਸ ਦੀ ਤੇ ਦਰਜਨ ਹੀ ਪੁਲਿਸ ਅਧਿਕਾਰੀ ਤੇ ਸੀਨੀਅਰ ਅਧਿਕਾਰੀ ਪਹੁੰਚੇ ਨੇ। ਜੁਆਇੰਟ ਸੀਪੀ ਖੁਦ ਇਹਨੂੰ ਲੀਡ ਕਰਦੇ ਪਏ ਨੇ ਇਸ ਰੇਡ ਨੂੰ ਤੇ ਪ- ਇਸ ਏਰੀਆ ਦੇ ਵਿੱਚ ਹੜਕੰਪ ਮਚ ਗਿਆ ਜਦੋਂ ਇੱਕੋ ਦਮ ਪੁਲਿਸ ਆਉਂਦੀ ਹੈ ਤੇ ਜਾਂਚ ਕਰਨ ਲੱਗਦੀ ਹੈ, ਰੇਡ ਕਰਦੀ ਹੈ, ਘਰਾਂ ਦੀ ਤਲਾਸ਼ੀ ਲੈਂਦੀ ਹੈ, ਹੜਕੰਪ ਮਚ ਜਾਂਦਾ ਹੈ। ਤੇ ਅਸੀਂ ਵੀ ਗੱਲ ਜਦੋਂ ਕੀਤੀ ਜੁਆਇੰਟ ਸੀਪੀ ਨਾਲ, ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਰੇਡ ਹੋਈ ਹੈ, ਕੀ ਕਹਿਣਾ ਚਾਹੋਗੇ?
ਸਾਡੇ ਕੋਲ ਇਨਫੋਰਮੇਸ਼ਨ ਮਿਲੀ ਸਾਨੂੰ ਅ, ਕਿ ਇੱਥੇ ਪੈਡਲਰਸ ਕੰਮ ਕਰਦੇ ਨੇ ਔਰ ਗਾਹੇ ਬਗਾਹੇ ਇੱਥੋਂ ਆ ਕੇ ਲੋਕੀ ਨਸ਼ੇ ਦਾ ਸਮਾਨ ਲੈ ਜਾਂਦੇ ਨੇ। ਸੋ ਉਸ ਕਰਕੇ ਫਿਰ ਅ, ਇੱਕ ਸੀਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇੱਕ ਬਹੁਤ ਅ, ਵੱਡੇ ਤੌਰ ਤੇ ਪੈਮਾਨੇ ਤੇ ਇੱਥੇ ਇੱਕ- ਇੱਕ ਆਪਰੇਸ਼ਨ ਲਾਂਚ ਕੀਤਾ ਗਿਆ ਹੈ ਔਰ ਜਿਹਦੇ ਵਿੱਚ ਸੀਨੀਅਰ ਆਫਸਰਸ ਵੀ ਇਨਵੋਲਵ ਕੀਤੇ ਗਏ ਨੇ ਔਰ ਕਈ ਐਸਐਚਓਜ਼ ਇਨਵੋਲਵ ਕੀਤੇ ਨੇ। ਤੇ ਇਸ ਇਲਾਕੇ ਨੂੰ ਮ, ਤੁਸੀਂ ਵੀ ਅੱਛੀ ਤਰ੍ਹਾਂ ਦੇਖ ਲਿਆ ਹੋਣਾ ਕਿ ਇਹਦੇ ਅੰਦਰ ਬਹੁਤ ਛੋਟੀਆਂ-ਛੋਟੀਆਂ ਗਲੀਆਂ ਹੈਗੀਆਂ ਨੇ ਔਰ ਜਿਹੜੇ ਲੋਕ ਹੈਗੇ ਨੇ ਇੱਥੇ ਦੇ, ਉਹ ਕੁਝ ਲੋਕ ਤਾਂ ਭੱਜ ਗਏ ਸੀਗੇ ਇੱਥੋਂ। ਸੋ ਇਹ ਇੱਕ ਬਹੁਤ ਹੀ ਆਰਗੇਨਾਈਜ਼ ਸਿਸਟਮ ਦੇ ਨਾਲ ਇਹ ਕੰਮ ਕਰਦੇ ਨੇ ਔਰ ਅ, ਕਿਉਂਕਿ ਹੁਣ ਅਸੀਂ ਇੱਥੇ ਅ, ਆਪਣਾ ਅ, ਕਦਮ ਇਹਦੇ ਅੰਦਰ ਪਾ ਲਿਆ ਹੈ ਔਰ ਇਹਦੇ ਵਿੱਚ ਕਈ ਜਗ੍ਹਾ ਤੋਂ ਅਸੀਂ ਮ, ਜੋ ਛੋਟਾ ਮੋਟਾ ਕੋਈ ਸਮਾਨ ਹੈਗਾ, ਜਿਸ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਅ, ਸ਼ਾਇਦ ਇੱਥੇ ਨਸ਼ਾ ਵਗੈਰਾ ਵੇਚਿਆ ਜਾਂਦਾ ਹੈ, ਉਸ ਚੀਜ਼ ਨੂੰ ਅ, ਅਸੀਂ ਅੱਛੀ ਤਰ੍ਹਾਂ ਇਨਵੈਸਟੀਗੇਟ ਕਰ ਰਹੇ ਹਾਂ। ਔਰ ਇੱਥੇ ਇੱਕ ਨਵੇਂ ਅ, ਅਸੀਂ ਅ, ਅ, ਨਵਾਂ ਉਪਰਾਲਾ ਵੀ ਇੱਥੇ ਇੱਕ ਹੋਰ ਕਰਾਂਗੇ ਕਿ ਇਹ ਘਰ ਔਰ ਗਲੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦੀ ਪ੍ਰੋਪਰ ਇੱਕ ਮੈਪਿੰਗ ਹੋਣੀ ਜ਼ਰੂਰੀ ਹੈ। ਸੋ ਉਹ ਮੈਪਿੰਗ ਕਰਨ ਤੋਂ ਬਾਅਦ ਕਿਹੜੇ ਘਰ ਦੇ ਵਿੱਚ ਕੌਣ ਬੰਦਾ ਰਹਿ ਰਿਹਾ, ਕਿੰਨੇ ਬੰਦੇ ਰਹਿ ਰਹੇ ਨੇ, ਕੀ ਕੰਮ ਕਰਦੇ ਨੇ, ਉਹਨਾਂ ਦੀਆਂ ਪ੍ਰੋਪਰ ਲਿਸਟਾਂ ਹੋਣਗੀਆਂ ਔਰ ਅ, ਇੱਕ ਰਿਕਾਰਡ ਹੋਏਗਾ, ਤਾਂ ਕਿ ਕੋਈ ਵੀ ਵਿਅਕਤੀ ਜੇ ਉਹ ਇੱਥੇ ਨਹੀਂ ਹੈ ਜਾਂ ਭੱਜ ਜਾਂਦਾ ਹੈ ਤਾਂ ਉਹ ਇਹ ਨਹੀਂ ਹੈ ਕਿ ਉਹ ਮ, ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਹੋਏਗਾ। ਸੋ ਇਸ ਏਰੀਏ ਨੂੰ ਤਾਂ ਅਸੀਂ ਬਹੁਤ ਹੀ ਜਲਦੀ, I think within two or three days, ਅਸੀਂ ਇਸ ਨੂੰ ਬਿਲਕੁਲ ਹੀ ਸਵੀਪ ਕਰਕੇ ਕਲੀਨ ਕਰ ਦਾਂਗੇ। That is uh, a decision and uh, we are all uh, uh, bound by this.
ਠੀਕ ਹੈ sir, thank you.
Thank you.
ਤੁਸੀਂ ਵੀ ਦੇਖਿਆ ਕਿ ਰਵਚਰਨ ਸਿੰਘ ਬਰ- ਜੋ ਕਿ ਜੁਆਇੰਟ ਸੀਪੀ ਹੈ ਰਵਚਰਨ ਸਿੰਘ ਜੀ, ਉਹਨਾਂ ਨੇ ਕਿਹਾ ਕਿ ਜੀ ਮੈਂ ਹੁਣ ਨਸ਼ੇ ਦਾ ਪੂਰਾ ਦਾ ਪੂਰਾ ਸੌਦਾਗਰ ਹੀ ਖਤਮ ਕਰ ਦੇਣਾ ਹੈ, ਕਿ ਮੈਨੂੰ ਇੱਕ ਲੀਡ ਮਿਲੀ ਹੈ ਜਗ੍ਹਾ ਨਸ਼ੇ ਦਾ ਵਪਾਰ ਹੁੰਦਾ ਹੈ, ਤੇ ਜੁਆਇੰਟ ਸੀਪੀ ਨੇ ਉਸ ਜਗ੍ਹਾ ਰੇਡ ਕੀਤੀ ਤੇ ਜੋ ਰੇਡ ਕੀਤੀ ਜਾਂਦੀ ਹੈ ਤੇ ਲਗਾਤਾਰ ਇੱਥੋਂ ਕੁਝ ਨਾ ਕੁਝ ਆਪੱਤੀਜਨਕ ਵੀ ਮਿਲਦੇ ਨੇ। ਤੇ ਉਹਨਾਂ ਕੋਲ ਉਹਨਾਂ ਨੇ ਦੱਸਿਆ ਕਿ ਹੁਣ ਇਸ ਏਰੀਆ ਦੀ ਮੈਪਿੰਗ ਕੀਤੀ ਜਾਏਗੀ ਤੇ ਨਾਲ ਦੀ ਨਾਲ ਹੀ ਇਸ ਏਰੀਆ ਨੂੰ ਆਇਡੈਂਟੀਫਾਈਡ ਕੀਤਾ ਜਾਏਗਾ, ਕੌਣ ਇਸ ਘਰਾਂ ਦੇ ਵਿੱਚ ਰਹਿੰਦਾ ਹੈ ਤੇ ਕੌਣ-ਕੌਣ ਇੱਥੋਂ ਛੱਡ ਕੇ ਜਾ ਚੁੱਕੇ ਨੇ ਤੇ ਕਿੱਥੇ ਗਏ ਨੇ, ਤੇ ਉਹਨਾਂ ਦੀ ਵੀ ਸ਼ਨਾਖਤ ਕੀਤੀ ਜਾਏਗੀ। ਕੈਮਰਾ ਪਰਸਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.